ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਮਨੁੱਖੀ ਚੋਲਾ ਕਿਉਂ ਪ੍ਰਾਪਤ ਹੋਇਆ? ਗੋਬਿੰਦ ਮਿਲਣ ਵਾਸਤੇ ਇੱਕ ਮੌਕਾ ਮਿਲਿਆ, ਕਿਉਂਕਿ ਚੁਰਾਸੀ ਲੱਖ ਜੂਨ ਦੇ ਵਿੱਚ ਵਿਚਰਦਿਆਂ ਹੋਇਆਂ ਅਸੀਂ ਹਰ ਜੂਨ ਵਿੱਚ ਕਸ਼ਟ ਸਹਿਣ ਕੀਤਾ ਹੈ, ਪਰ ਮਾਲਕ ਨੇ ਲਾਸਟ ਪਿਛਲੇ ਜਨਮਾਂ ਦੇ ਕਰਮਾਂ ਦਾ ਪੁੰਨ ਫਲ ਇਸ ਨੂੰ ਇਨਸਾਨੀ ਚੋਲਾ ਦੇ ਦਿੱਤਾ ਕਿ ਜਾ ਮਾਲਕ ਦੀ ਬੰਦਗੀ ਕਰਕੇ ਉਹਦੇ ਨਾਲ ਅਬੈਦ ਹੋ ਜਾ, ਤੇਰਾ ਜੰਮਣ ਮਰਨ ਦਾ ਦੁੱਖ ਖਤਮ ਹੋ ਜਾਵੇ। ਪਰ ਇੱਥੇ ਆ ਕਰਕੇ ਅਸੀਂ ਕੀ ਕੀ ਕਰੀ ਜਾ ਰਹੇ ਹਾਂ? ਹਰ ਇੱਕ ਜੀਵ ਜਾਣਦਾ ਹੈ, ਅੰਦਰ ਵਿਚਾਰ ਕਰਕੇ ਦੇਖ ਲਓ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀਤਾ ਹੈ, ਕਿਸ ਤਰ੍ਹਾਂ ਮੈਂ ਜ਼ਿੰਦਗੀ ਗੁਜ਼ਾਰੀ ਹੈ। ਔਰ ਲਾਸਟ ਸਮੇਂ ਦੇ ਵਿੱਚ ਸੋਚ ਬਣਦੀ ਹੈ ਕਿਤੇ ਮਾਲਕ ਦੀ ਬੰਦਗੀ ਕਰ ਲੈਂਦਾ ਤੇ ਹੋ ਸਕਦਾ ਮੇਰਾ ਕਲਿਆਣ ਹੋ ਜਾਂਦਾ, ਹੋ ਸਕਦਾ ਮੇਰਾ ਇਹ ਜੀਵਨ ਕਿਸੇ ਲੇਖੇ ਲੱਗ ਜਾਂਦਾ। ਪਰ ਸੰਤ ਮਹਾਂਪੁਰਸ਼ ਕਹਿੰਦੇ ਹਨ, ਗੁਰੂ ਸੇਵਾ ਭਗਤ ਕਮਾਈ ਤਬੇ ਮਾਨਸ ਦੇਹ ਪਾਈ।